ਕਹਿੰਦੇ ਹੋ ਕਿ ਤੁਹਾਡੀ ਧੀ ਦੇ ਸਕੂਲ ਦਾ ਨਾਮ ਜਿਹੜਾ ਲਿਆ ਹੈ, ਉਹ ਉਹਨਾਂ ਲੋਕਾਂ ਨੂੰ ਪਤਾ ਹੈ, ਤੁਸੀਂ ਉਹਨਾਂ ਨੂੰ ਕਿੱਦਾਂ ਬਲੇਮ ਕਰ ਰਹੇ ਹੋ?
ਫੇਸਬੁੱਕ ਦੇ ਗਰੁੱਪ 'ਚ ਪਾ ਕੇ ਜਵਾਬ ਨਹੀਂ ਆਇਆ ਕਿ ਪੱਤਰਕਾਰਾ ਤੇਰੀ ਕੁੜੀ ਫਲਾਣੇ ਸਕੂਲ 'ਚ ਪੜ੍ਹਦੀ ਹੈ ਨਾ, ਤੇਰੀ ਸਾਰੀ ਡਿਟੇਲ ਹੈਗੀ ਆ, ਔਕਾਤ 'ਚ ਰਹਿ।
ਹਾਂ ਹਾਂ ਹਾਂ
ਹੁਣ ਮੈਨੂੰ ਇੱਕ ਥਰਡ ਪਾਰਟੀ ਫੋਨ ਕਰਕੇ ਕਹਿੰਦੀ ਆ ਤੇਰੀ ਬੱਚੀ ਫਲਾਣੇ ਸਕੂਲ 'ਚ ਪੜ੍ਹਦੀ, ਪ੍ਰੋਪਰ ਨਾਮ ਲਿਆ ਗਿਆ। ਵੀਰ ਦਵਿੰਦਰ ਨੂੰ ਮਾਫੀ ਕਿਉਂ ਮੰਗਣੀ ਪਈ? ਮਾਫੀ ਉਹਨਾਂ ਨੇ ਮੰਗੀ ਆ ਜਾਂ ਮਾਫੀ ਮੰਗਵਾਈ ਗਈ ਆ? ਤੇ ਅੱਜ ਕਹਾਣੀ ਇੱਥੇ ਆ ਕਿ ਅੱਜ ਇਹ ਦੁਆਬੀ ਤੋਂ ਮਾਫੀ ਮੰਗਵਾ ਲੈਣ ਤੇ ਦੁਆਬੀ ਮਾਫੀ ਮੰਗ ਜੇ ਤੇ ਬਸ ਇਹਨਾਂ ਦੀ ਬੱਲੇ ਬੱਲੇ ਆ। ਤੇ
ਡਰ ਹੈਗਾ, ਦਬ ਜਾਓਗੇ?
ਸਿੱਖੀ ਦਾ ਇਹ ਅਸੂਲ ਹੈਗਾ ਕਿ ਜੇ ਮੈਦਾਨੇ ਜੰਗ 'ਚ ਉਤਰ ਗਏ ਤੇ ਪਿੱਛੇ ਨਹੀਂ ਮੁੜਨਾ।
ਬਘੇਲ ਸਿੰਘ ਉਹਨਾਂ ਨੇ ਆਪਣੇ ਪੇਜ ਤੇ ਤੁਹਾਡੀਆਂ ਡਿਟੇਲ ਪਾਤੀਆਂ।
ਹਾਂ, ਡਿਟੇਲਸ ਪਾਉਣ ਤੋਂ ਬਾਅਦ ਫਿਰ ਥੋੜੇ ਦਿਨ ਬਾਅਦ ਡਿਲੀਟ ਵੀ ਕਰ ਲਈਆਂ, ਸਕਰੀਨ ਰਿਕਾਰਡਿੰਗਸ ਹੈਗੀਆਂ ਨੇ।
ਹਾਂ, ਪਾਲ ਦੀ ਤੇ ਗਗਨ ਪੂਲੇ ਵਾਲੀ ਆਡੀਓ ਰਿਕਾਰਡਿੰਗ ਇੱਕ ਵਾਰ ਉਹ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ ਇੱਕ ਪਾਸੇ
ਉਹ ਤੈਨੂੰ ਗਾਲਾਂ, ਅਜੇ ਗਾਲਾਂ ਹੀ ਨਿਕਲੀਆਂ ਤੈਨੂੰ ਤੈਨੂੰ ਕਈ ਕੁਛ ਹੋ ਸਕਦਾ। ਤੂੰ ਮੈਨੂੰ ਦੱਸ ਵੀ ਕਿਹੜੇ ਬਾਬੇ ਦਾ ਜ਼ਿਕਰ ਕੀਤਾ?
ਤੂੰ ਕਈ ਕੁਛ ਹੋ ਸਕਦਾ, ਕੀ ਕਰ ਲੇਗਾ ਤੂੰ? ਕਮੈਂਟਾਂ 'ਚ ਤਾਂ ਲਿਖ ਕੇ ਪਾਉਂਦੇ ਆ, ਟਵਿੱਟਰ 'ਚ ਬੋਲ ਕੇ ਪਾਉਂਦੇ ਆ, ਕਲੱਬ ਹਾਊਸ 'ਚ ਬੋਲ ਕੇ ਪਾਉਂਦੇ ਆ। ਉੱਥੇ ਕੁਝ ਭੈਣਾਂ ਨੇ ਨਾ ਇਹਨਾਂ ਦੀਆਂ ਸਕਰੀਨ ਰਿਕਾਰਡਿੰਗਸ ਕਰਕੇ ਉਹ ਸ਼ੇਅਰ ਕੀਤੀਆਂ ਵੀ ਆਹ ਦੇਖੋ ਇਹਨਾਂ ਦੀਆਂ ਗੱਲਾਂ।
ਸਤਿ ਸ਼੍ਰੀ ਅਕਾਲ, scroll punjab ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। Amritpal Singh ਦੁਬਈ ਵਾਲਾ ਚਰਚਾ ਦੇ ਵਿੱਚ ਹੈ। ਬਾਰਾਂ ਸਤੰਬਰ ਦੀ ਉਹ ਗੱਲ ਹੈ ਜਦੋਂ ਅਸੀਂ scroll punjab ਤੇ ਭਗਤ ਸਿੰਘ ਦੁਆਬੀ ਦੀ ਇੰਟਰਵਿਊ ਕੀਤੀ ਸੀ। ਭਗਤ ਸਿੰਘ ਉਹਨਾਂ ਨੇ ਬੜਾ ਖੁੱਲ੍ਹ ਕੇ ਦੱਸਿਆ ਸੀ ਕਿ ਮੇਰੀ ਕੋਈ ਅੰਮ੍ਰਿਤਪਾਲ ਨਾਲ ਨਿੱਜੀ ਰੰਜਿਸ਼ ਨਹੀਂ ਹੈ, ਮੇਰਾ ਕੋਈ ਪਿੰਡ ਦਾ ਰੌਲਾ ਨਹੀਂ ਹੈ ਉਹਦੇ ਨਾਲ, ਮੇਰਾ ਕੋਈ ਜ਼ਮੀਨ ਦਾ ਰੌਲਾ ਨਹੀਂ ਹੈ, ਨਾ ਮੈਂ ਉਹਨੂੰ ਉਸ ਤਰੀਕੇ ਚੰਗੀ ਤਰ੍ਹਾਂ ਜਾਣਦਾ ਕਿ ਮੇਰਾ ਬਹੁਤ ਕਰੀਬੀ ਹੋਵੇ ਜਾਂ ਮੈਨੂੰ ਉਹਦੇ ਬਾਰੇ ਸਭ ਕੁਝ ਪਤਾ ਹੋਵੇ, ਵਾਕਿਫ ਹੋਵਾਂ। ਤੇ ਅਸੀਂ ਵੀ ਆਪਣਾ ਕੋਸ਼ਿਸ਼ ਕੀਤੀ, ਅੰਮ੍ਰਿਤਪਾਲ ਨਾਲ ਲਗਾਤਾਰ ਸੰਪਰਕ ਕਰ ਰਹੇ ਹਾਂ, ਹੁਣ ਵੀ ਸੰਪਰਕ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਉਹਨਾਂ ਦੇ ਨੰਬਰ ਤੇ ਮੈਸੇਜ ਪਾਉਂਦੇ ਹਾਂ, ਫੋਨ ਕਰਦੇ ਹਾਂ, ਮੈਸੇਜ ਦਾ ਰਿਪਲਾਈ ਆਉਂਦਾ ਜੀ। ਅਸੀਂ ਕਹਿੰਦੇ ਹਾਂ ਤੁਸੀਂ ਆਪਣਾ ਪੱਖ ਸਾਡੇ ਕੋਲ ਆ ਕੇ ਰੱਖੋ, ਸਾਨੂੰ ਇੰਟਰਵਿਊ ਕਰਨ ਦਾ ਮੌਕਾ ਦਿਓ। ਉਹ ਕਹਿੰਦੇ ਜੀ ਦੱਸਾਂਗੇ ਦੱਸਾਂਗੇ, ਜਵਾਬ ਆ ਰਿਹਾ, ਅਸੀਂ ਜਦੋਂ ਮਰਜ਼ੀ ਉਹਨਾਂ ਨੂੰ ਦਿਖਾ ਸਕਦੇ ਹਾਂ। ਔਰ ਜਿਹੜੇ ਅੰਮ੍ਰਿਤਪਾਲ ਦਾ ਨੰਬਰ ਚਲਾ ਰਹੇ ਨੇ ਉਹ ਇਸ ਚੀਜ਼ ਤੋਂ ਸਹਿਮਤ ਵੀ ਹੋਣਗੇ, ਪਤਾ ਹੋਏਗਾ ਕਿ ਹਾਂ scroll punjab ਤੋਂ ਉਹਨਾਂ ਨੂੰ ਕਾਲ ਵੀ ਹੋ ਰਹੀ ਹੈ। ਸੋ ਭਗਤ ਸਿੰਘ ਹੁਣੀ ਜਿਹੜੀ ਗੱਲ ਕਰਦੇ ਆ ਰਹੇ ਨੇ ਕਿ ਅੰਮ੍ਰਿਤਪਾਲ ਨੇ ਵਾਰਿਸ ਪੰਜਾਬ ਦੇ ਗ੍ਰੈਬ ਕਰਕੇ, ਆਪਣੇ ਕਬਜ਼ੇ 'ਚ ਕਰਕੇ, ਸ਼ਿਕੰਜੇ 'ਚ ਕਰਕੇ punjab ਦੇ ਨੌਜਵਾਨਾਂ ਨੂੰ ਵਰਗਲਾਉਣ ਦਾ ਕੰਮ ਚੱਕਿਆ ਹੋਇਆ। ਕੀ ਉਹ ਏਜੰਟ ਹੈ ਕਿਸੇ ਏਜੰਸੀ ਦਾ? ਆਪਾਂ ਜਿਹੜੇ ਹੈਗੇ ਨੇ ਕਰਨਲ ਘੁੰਮਣ ਦੀ ਗੱਲ ਕਰੀਏ, ਆਪਣਾ ਮਾਲਵਿੰਦਰ ਸਿੰਘ ਉਹਨਾਂ ਦੀ ਗੱਲ ਕਰੀਏ, ਮਾਲੀ ਸਾਹਿਬ ਜਿਹੜੇ ਹੈਗੇ ਨੇ, ਨਿਸ਼ਾਂਤ ਸ਼ਰਮਾ ਦੀ ਕਰ ਲਓ, ਸੁਧੀਰ ਸੂਰੀ ਦੀ ਕਰ ਲਓ, ਹੋਰ ਹਿੰਦੂ ਆਗੂਆਂ ਦੀ ਕਰ ਲਓ। ਹਿੰਦੂ ਆਗੂਆਂ ਚਲੋ ਠੱਪਾ ਲੱਗ ਜਾਂਦਾ ਜੇ ਖਾਲਿਸਤਾਨ ਦੇ ਖਿਲਾਫ ਨੇ ਤਾਂ ਹਰ ਸਿੱਖ ਦੇ ਖਿਲਾਫ ਬੋਲਣਗੇ।
ਪਰ ਜਿਹੜੇ ਕਈ ਟਰਬਨ ਫੇਸ ਹੀ ਨੇ, ਪੱਗਾਂ ਵਾਲੇ ਚਿਹਰੇ ਨੇ ਜਿਹੜੇ, ਉਹ ਅੰਮ੍ਰਿਤਪਾਲ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕ ਰਹੇ ਨੇ। ਭਗਤ ਸਿੰਘ ਵੀ ਉਹਨਾਂ ਚੋਂ ਇੱਕ ਹੈਗੇ ਆ। ਸੋ ਹੁਣ ਅੱਗੇ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਨਿੱਜੀ ਟਾਰਗੇਟ ਜਿਹੜਾ ਕੀਤਾ ਜਾ ਰਿਹਾ ਹੈਗਾ, ਇਹ ਭਗਤ ਸਿੰਘ ਉਹਨਾਂ ਦੀ ਕਹਿਣਾ ਹੈ। ਮਾਜਰਾ ਕੀ ਹੈ, ਘਟਨਾਕ੍ਰਮ ਕੀ ਹੋਇਆ, ਸੋ ਇਹਨਾਂ ਤੋਂ ਹੀ ਜਾਣਦੇ ਹਾਂ। ਸੋ ਭਗਤ ਸਿੰਘ ਜੀ, ਬਾਰਾਂ ਸਤੰਬਰ ਦੀ ਗੱਲ ਆ ਜਦੋਂ ਆਪਾਂ ਇੰਟਰਵਿਊ ਕੀਤੀ ਸੀ, ਬੜੀ ਖੁੱਲ੍ਹ ਕੇ ਆਪਾਂ, ਤੁਸੀਂ ਵੀ ਬੈਠੇ ਹੀ ਹੋਏ ਸੀ, ਚੈਲੰਜ ਵੀ ਕੀਤਾ ਸੀ ਵੀ ਤੁਸੀਂ ਆਓ ਦੱਸੋ ਜੋ ਭਗਤ ਸਿੰਘ ਤੁਹਾਡੇ ਤੇ ਦੋਸ਼ ਲਾ ਰਿਹਾ ਕਿੰਨੇ ਕੁ ਝੂਠੇ ਨੇ। ਕੋਈ ਜਵਾਬ ਨਹੀਂ ਆਇਆ ਹਾਲੇ ਤੱਕ, ਹਨਾ?
ਜਵਾਬ ਆਇਆ ਜੀ, ਜਵਾਬ ਆਇਆ।
ਅੱਛਾ, ਸਾਡੇ ਤੱਕ ਨਹੀਂ ਆਇਆ।
ਨਹੀਂ ਨਹੀਂ, ਜਵਾਬ ਆਇਆ ਨਾ।
ਹਾਂ
ਜਵਾਬ ਮੈਨੂੰ ਉੱਤੇ ਫੇਸਬੁੱਕ ਦੇ ਗਰੁੱਪ 'ਚ ਪਾ ਕੇ ਜਵਾਬ ਨਹੀਂ ਆਇਆ ਕਿ ਪੱਤਰਕਾਰਾ ਤੇਰੀ ਕੁੜੀ ਫਲਾਣੇ ਸਕੂਲ 'ਚ ਪੜ੍ਹਦੀ ਹੈ ਨਾ, ਤੇਰੀ ਸਾਰੀ ਡਿਟੇਲ ਹੈਗੀ ਆ, ਔਕਾਤ 'ਚ ਰਹਿ।
ਹਾਂ ਹਾਂ ਹਾਂ
ਜਵਾਬ ਤਾਂ ਆਇਆ।
ਅੱਛਾ, ਇਹ ਕਿੰਨੀ ਕੁ ਦੀ ਗੱਲ ਹੈ?
ਇਹ ਸੋਲਾਂ ਤਰੀਕ ਦੀ ਗੱਲ ਆ ਜੀ, ਸੋਲਾਂ ਸਤੰਬਰ ਦੀ।
ਸੋਲਾਂ, ਪਰ ਚਾਰ ਦਿਨ ਬਾਅਦ ਆ ਗਿਆ ਸੀ।
ਹਾਂਜੀ, ਗਿਆਰਾਂ ਵੱਜ ਕੇ ਉਣੰਜਾ ਮਿੰਟ ਰਾਤ ਨੂੰ।
ਅੱਛਾ, ਮਤਲਬ ਉਹ
ਹਾਂਜੀ, ਉਸ ਤੋਂ ਪਹਿਲਾਂ ਜਿਹੜਾ ਚਾਚਾ ਬਘੇਲ ਆਪਣਾ ਆਪ ਨੂੰ ਅਖੌਤੀ ਕੁੱਤੇ ਖਾਣੀ ਸਪੈਸ਼ਲਿਸਟ ਇਹ ਦੱਸਦਾ ਰਿਹਾ ਲੰਬੇ ਟਾਈਮ, ਤੇ ਇਹਨਾਂ ਦਾ ਕੰਮ ਆ, ਉਹ ਤਾਂ ਆਪਣੀ ਭੈਣ ਦੀਆਂ ਫੋਟੋਜ਼ ਐਡਿਟ ਕਰਦਾ ਰਿਹਾ।
ਹੂੰ ਹੂੰ
ਉਹਦੀ ਭੈਣ ਨੇ ਉਹਦੇ ਤੇ ਇਲਜ਼ਾਮ ਲਗਾਏ ਆ ਤੇ ਉਹ ਬੜਾ ਕੁਛ ਉਹਨੇ।
ਹੂੰ ਅੱਛਾ, ਇਹ ਇਹ ਕਰਮਾ ਸੁਪਾਰੀ, ਇੰਜਣ ਮਹਿਕਮਾ, ਚਾਚਾ ਬਘੇਲ।
ਸਭ ਇੱਕੋ ਹੀ ਜੁੰਡਲੀ ਆ ਜੀ, ਸਭ ਇੱਕੋ ਜੁੰਡਲੀ ਆ।
ਅੱਛਾ ਅੱਛਾ
ਤੁਹਾਡੇ ਵੀ ਆ ਜਾਣਗੇ, ਦੇਖੋ ਤੁਹਾਨੂੰ ਵੀ ਫੋਨ ਕਾਲਸ ਆ ਜਾਣਗੇ, ਧਮਕੀਆਂ ਆ ਜਾਣਗੀਆਂ, ਅਮਰੀਕਾ, ਕੈਨੇਡਾ, ਇੰਗਲੈਂਡ ਤੋਂ ਵੀ ਆ ਜਾਣਗੀਆਂ ਤੁਸੀਂ, ਕਿਉਂਕਿ ਮੇਰੀ ਇੰਟਰਵਿਊ ਕਰ ਲਈ ਆ, ਕਮੈਂਟਾਂ 'ਚ ਵੀ ਆਉਣਗੇ।
ਅੱਛਾ ਅੱਛਾ ਅੱਛਾ, ਸਾਨੂੰ ਇੱਦਾਂ ਮਸ਼ਹੂਰ ਕਰਨਗੇ ਇਹ।
ਹਾਂ, ਇਹਨਾਂ ਦਾ ਕੰਮ ਆ, ਇਹਨਾਂ ਦਾ ਕੰਮ ਆ।
ਅੱਛਾ। ਹੂੰ
ਇਹਨੇ ਜਿਹੜਾ ਚਾਚਾ ਬਘੇਲ ਆਪਣੇ ਆਪ ਨੂੰ ਇੰਜਣ ਮਹਿਕਮੇ ਦਾ ਉਹ ਬਣਦਾ ਆ।
ਹੂੰ
ਖੈਰ ਇੰਜਣ ਮਹਿਕਮੇ ਦੇ ਵਿੱਚ ਬਹੁਤ ਸਾਰੇ ਚੰਗੇ ਵੀਰ ਵੀ ਹੈਗੇ ਨੇ, ਬਹੁਤ ਸਾਰੇ ਸੁਹਿਰਦ ਵੀਰ ਵੀ ਹੈਗੇ ਨੇ, ਪਰ ਜਿਹੜੇ ਇਹ ਇਹ ਤੋਂ ਛੁਟਕਾਰਾ ਕਰ ਚੁੱਕੇ ਨੇ, ਹੈ ਨਾ।
ਹੂੰ ਹੂੰ ਹੂੰ
ਇਹਨਾਂ ਦਾ ਕੰਮ ਕੀ ਆ? ਇਹਨੇ ਕੀ ਕੀਤਾ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ, ਕਿਉਂਕਿ ਮੈਂ ਸਵਾਲ ਚੁੱਕਦੇ ਤੁਹਾਡੇ ਚੈਨਲ ਤੇ ਹੀ ਚੱਕੇ ਸੀਗੇ, ਉਹ ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਹੂੰ ਹੂੰ
ਦੇਖੋ ਮੇਰੇ ਦਫ਼ਤਰ ਦੀ ਡਿਟੇਲ,
ਹਾਲਾਂਕਿ ਉਹ ਰੱਜ ਕੇ ਕਹਿੰਦੇ ਵੀ ਵੀਰ ਦਵਿੰਦਰ ਵਰਗਾ ਮਾੜਾ ਕੋਈ ਨਹੀਂ ਜਾਂ ਭਗਤ ਸਿੰਘ ਵਰਗਾ ਮਾੜਾ ਕੋਈ ਨਹੀਂ, ਉਹ ਤੁਹਾਨੂੰ ਮਤਲਬ ਕਹਾਂ ਮੈਂ ਮਿੱਟੀ ਪਲੀਤ ਕਰਨ ਚ ਲੱਗੇ ਹੋਏ ਆ ਤੁਹਾਡੀ।
ਟਾਰਗੇਟ ਉਹਨਾਂ ਦਾ ਕੀ ਆ ਕਿ ਭਗਤ ਸਿੰਘ ਮਾਫੀ ਮੰਗ ਲਵੇ ਇੱਕ ਵਾਰੀ, ਜਦੋਂ ਮਾਫੀ ਮੰਗ ਲਏ ਤੇ ਫਿਰ ਇਹ ਵੀਡੀਓਜ਼ ਚਲਾਣ ਤੇ ਫਿਰ ਕਹਿਣ ਜੀ ਦੇਖਿਆ ਭਗਤ ਸਿੰਘ, ਕਿਉਂਕਿ ਸਵਾਲ ਪੁੱਛ ਲਏ ਨਾ।
ਹੂੰ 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 ਕਿਸ ਕਿਸ ਗੁਨਾਹ ਦੀ ਮਾਫੀ ਮੰਗੇ ਭਗਤ ਸਿੰਘ?
ਵੀਰ ਦਵਿੰਦਰ ਤੋਂ ਵੀ ਤਾਂ ਮੰਗਾ ਲਈ ਨਾ, ਵੀਰ ਦਵਿੰਦਰ ਬਲੈਕਮੇਲ ਕਰ ਲਿਆ ਉਹਨੂੰ, ਫੋਨ ਕਾਲ ਕਰਵਾਏ ਜਾਂ ਹੋਰ ਕੁਝ ਕਰਵਾਇਆ, ਮੈਨੂਪਲੇਟ ਕੀਤਾ, ਟਾਰਗੇਟ ਕੀਤਾ, ਉਹਨੂੰ ਬਲੈਕਮੇਲ ਕਰ ਲਿਆ।
ਅੱਛਾ, ਉਹ ਕਿੱਦਾਂ ਮੰਗਾ ਲਈ? ਹੁਣ ਨਾਲ ਨਹੀਂ ਹੈ ਵੀਰ ਦਵਿੰਦਰ ਤੁਹਾਡੇ?
ਨਾਲ ਹੈ ਵੀ ਆ, ਪਰ ਹੁਣ ਉਹ ਵਿਚਾਰਾ ਬੋਲ ਨਹੀਂ ਰਿਹਾ ਕਿਉਂਕਿ ਪ੍ਰੈਸ਼ਰਾਈਜ਼ ਦੇਖੋ ਨਾ ਹੁਣ ਮੇਰੇ ਤਾਂ, ਹਾਂ ਪਹਿਲੇ ਵਾਂਗੂ ਨਾਲ ਨਹੀਂ ਹੈਗਾ।
ਪਹਿਲੇ ਵਾਂਗੂ ਨਾਲ ਨਹੀਂ ਹੈ। ਹੂੰ
ਹੁਣ ਦੇਖੋ ਮੇਰੇ ਬੱਚਿਆਂ ਦੇ ਸਕੂਲਾਂ ਤੱਕ ਪਹੁੰਚ ਗਏ ਨੇ।
ਹੂੰ
ਪ੍ਰੈਸ਼ਰ ਪ੍ਰੈਸ਼ਰ ਦੇਖੋ, ਅਗਰ ਕੋਈ ਆਮ ਬੰਦਾ ਹੋਵੇ, ਮੈਂ ਤਾਂ ਇੱਕ ਪੱਤਰਕਾਰ ਹਾਂ, ਮੈਨੂੰ ਪਤਾ ਹੈ ਕਿ ਮੈਂ ਕਿੱਥੇ ਤੱਕ ਜਾਣਾ ਤੇ ਮੈਂ ਅਖੀਰ ਤੱਕ ਜਾਣਾ ਆ।
ਹੂੰ ਕਿੰਨੇ ਚਿਰ ਸਾਲ ਦੀ ਹੈ ਬੇਟੀ ਤੁਹਾਡੀ?
ਸਾਢੇ ਚਾਰ ਸਾਲ ਦੀ ਜੀ, ਸਾਢੇ ਚਾਰ ਪੰਜ ਸਾਲ ਦੀ।
ਮੈਂ ਫੀਲਿੰਗ ਸਮਝ ਸਕਦਾ, ਮੈਂ ਵੀ ਇੱਕ ਧੀ ਦਾ ਪਿਤਾ ਹੈਗਾ।
ਹਾਂ, ਮੈਂ ਪਹਿਲੀ ਵਾਰੀ ਜਦੋਂ
ਮੈਂ ਇੱਥੇ ਆ ਰਿਹਾ, ਤੁਸੀਂ ਕਿੱਦਾਂ ਕਹਿੰਦੇ ਹੋ ਕਿ ਤੁਹਾਡੀ ਧੀ ਦੇ ਸਕੂਲ ਦਾ ਨਾਮ ਜਿਹੜਾ ਲਿਆ ਉਹ ਉਹਨਾਂ ਲੋਕਾਂ ਨੂੰ ਪਤਾ ਹੈ, ਤੁਸੀਂ ਉਹਨਾਂ ਨੂੰ ਕਿੱਦਾਂ ਬਲੇਮ ਕਰ ਰਹੇ ਹੋ?
ਤੁਹਾਨੂੰ ਮੇਰੇ ਬੱਚੇ ਦਾ ਸਕੂਲ ਦਾ ਨਾਮ ਦਾ ਪਤਾ, ਆਪਾਂ ਬੜੇ ਟਾਈਮ ਇਕੱਠੇ ਬੈਠੇ ਹਾਂ, ਬੜੀ ਗੱਲਬਾਤ ਕੀਤੀ ਆ, ਤੁਹਾਨੂੰ ਇਹਦਾ ਨਾਮ ਪਤਾ?
ਆਪਾਂ ਉਹ ਉਹ ਕਦੀ ਗੱਲ ਹੀ ਨਹੀਂ ਕੀਤੀ ਆਪਾਂ।
ਨਹੀਂ ਪਤਾ, ਨਹੀਂ ਪਤਾ ਨਾ।
ਹਾਂ, ਗੱਲ ਹੀ ਨਹੀਂ ਛੇੜੀ। ਹਾਂ।
ਹੁਣ ਮੈਨੂੰ ਇੱਕ ਥਰਡ ਪਾਰਟੀ ਫੋਨ ਕਰਕੇ ਕਹਿੰਦੀ ਆ ਤੇਰੀ ਬੱਚੀ ਫਲਾਣੇ ਸਕੂਲ 'ਚ ਪੜ੍ਹਦੀ, ਪ੍ਰੋਪਰ ਨਾਮ ਲਿਆ ਗਿਆ ਉਹਦੇ।
ਹੂੰ
ਉਸ ਫੋਨ ਮੈਸੇਜ ਤੋਂ, ਵੌਇਸ ਮੈਸੇਜ ਤੋਂ ਪਹਿਲਾਂ, ਦੋ ਦਿਨ ਪਹਿਲਾਂ ਆਹ ਜਿਹੜਾ ਬਘੇਲ ਸਿੰਘ ਆ, ਇਹ ਮੇਰੀਆਂ ਦਫ਼ਤਰ ਦੀਆਂ ਲੋਕੇਸ਼ਨਸ ਔਰ ਬਾਕੀ ਚੀਜ਼ਾਂ ਇਹ ਫੇਸਬੁੱਕ ਤੇ ਪਾਉਂਦਾ। ਫੇਸਬੁੱਕ ਤੇ ਪਾ ਕੇ ਫਿਰ ਨਹੀਂ ਨਹੀਂ, ਫੇਸਬੁੱਕ ਆਪਣੀ ਪ੍ਰੋਫਾਈਲ ਤੇ ਪਾਈਆਂ ਨੇ ਵੀ ਆਹ ਇਹਦੀ ਲੋਕੇਸ਼ਨ ਆ, ਇਹ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਖਿਲਾਫ ਬੋਲਦਾ ਆ, ਮਤਲਬ ਸੰਗਤ ਨੂੰ ਗੁੰਮਰਾਹ ਕਰਕੇ ਮੇਰੇ ਖਿਲਾਫ।
ਕਿਸੇ ਗਰੁੱਪ 'ਚ ਪਾ ਰਿਹਾ, ਕਿਸੇ ਪੇਜ ਤੇ? ਅੱਛਾ। ਹੂੰ ਹੂੰ ਪਰ ਤੁਸੀਂ ਤਾਂ ਕਦੀ ਗੱਲ ਕੀਤੀ ਨਹੀਂ ਭਿੰਡਰਾਂ ਦੇ ਖਿਲਾਫ ਦੀ ਅੱਜ ਤੱਕ।
ਪਿੰਡ ਸੰਤ ਜੀ ਨੂੰ ਪੜ੍ਹ ਕੇ ਤਾਂ ਸਿਰ ਤੇ ਪੱਗ ਬੰਨੀ ਆ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਹੈਨਾ।
ਹੂੰ ਹੂੰ
ਤੇ ਸੰਤ ਜੀ ਦੇ ਲਈ, ਸੰਤ ਜੀ ਦੇ ਉੱਤੇ ਡਿਬੇਟ ਕੀਤੀ ਹੈ ਕਈ ਵਾਰੀ, ਕਈ ਵਾਰੀ ਕਰ ਚੁੱਕਿਆ।
ਹੂੰ ਇੱਕ ਵਾਰ ਫਿਰ ਮੈਂ ਦਰਸ਼ਕਾਂ ਨੂੰ ਦੱਸਾਂ, ਭਗਤ ਸਿੰਘ ਉਹੀ ਸ਼ਖਸ ਹੈ, ਦੀਪ ਸਿੱਧੂ ਨਾਲ ਕੋਈ ਬਹੁਤ ਡੂੰਘੀ ਗਹਿਰੀ ਸਾਂਝ ਨਹੀਂ ਸੀਗੀ, ਪਰ ਉਹਨਾਂ ਦੇ ਫੁੱਲ, ਹਾਲਾਂਕਿ ਇਹ ਕਲਪਦਾ ਵੀ ਹੈ ਭਗਤ ਸਿੰਘ, ਕਲਪਦਾ ਹੈ ਕਿ ਮੈਂ ਉਹਨੂੰ ਸਵਾਹ ਕਹਿੰਦਾ, ਮੈਂ ਫੁੱਲ ਨਹੀਂ ਕਹੂੰਗਾ ਕਿਉਂਕਿ ਆਪਾਂ ਉਹਨੂੰ ਸਵਾਹ ਕਰ ਦਿੱਤਾ ਹੈਗਾ। ਹਮੇਸ਼ਾ ਆਪਣੇ ਨਾਲ ਰੱਖਦਾ ਬੰਦਾ ਇਹ। ਮੈਂ ਕੋਈ ਤਰਫਦਾਰੀ ਨਹੀਂ ਕਰ ਰਿਹਾ, ਕਲੀਨ ਚਿੱਟ ਮੈਂ ਕੋਈ ਨਹੀਂ ਦੇ ਰਿਹਾ, ਤੁਸੀਂ ਆਪ ਜੱਜ ਕਰ ਲਿਓ ਕਿ ਇਹ ਕਿੱਦਾਂ ਦੇ ਕਰੈਕਟਰ ਦਾ, ਕਿੱਦਾਂ ਦਾ ਬੰਦਾ ਹੈ।
ਦੇਖੋ, ਜਦੋਂ
ਅੱਛਾ, ਭਿੰਡਰਾਂ ਵਾਲਿਆਂ ਨੂੰ ਹੀ ਮਤਲਬ ਤੁਸੀਂ ਆਦਰਸ਼ ਮੰਨ ਕੇ ਆਪਣਾ ਸ੍ਰੀ ਸਾਹਿਬ ਚੱਕੀ।
ਬਹੁਤ ਸਾਰੇ ਨੌਜਵਾਨ ਨੇ, ਮੈਂ ਤੁਹਾਨੂੰ ਕਈ ਇੱਦਾਂ ਦੇ ਹਿੰਦੂ ਵੀਰਾਂ ਦੀ ਵੀ ਇੰਟਰਵਿਊ ਕਰਵਾ ਦਾਂਗਾ ਜਿਹੜੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਪੜ੍ਹਨ ਤੋਂ ਬਾਅਦ ਸਿੱਖੀ ਦੇ ਵਿੱਚ ਆਏ ਨੇ।
ਹੂੰ ਹੂੰ ਮੁਸਲਮਾਨ ਵੀ ਹੋਣਗੇ।
ਮੁਸਲਮਾਨ ਵੀ ਨੇ, ਮਨੋਜ ਸਿੰਘ ਦੂਹਣ ਵਰਗੇ ਹਰਿਆਣਾ ਤੋਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਪੜ੍ਹ ਕੇ ਆਏ ਨੇ।
ਹੂੰ ਹੂੰ
ਮੈਂ ਉਹਨਾਂ ਦੇ ਖਿਲਾਫ ਇਹਨਾਂ ਨੇ ਮੈਨੂੰ ਖੜਾ ਕਰਤਾ। ਕਿਉਂ?
ਹੂੰ ਹੂੰ
ਕਿਉਂਕਿ ਸੰਗਤ ਮੇਰਾ ਢਿੱਡ ਪਾੜੇ ਤੇ ਮੈਂ ਸੰਗਤ ਨਾਲ ਲੜਾਂ।
ਹੂੰ ਅੱਛਾ, ਤੁਸੀਂ ਦੱਸ ਰਹੇ ਸੀ ਵੀ ਇਹ ਬਘੇਲ ਸਿੰਘ ਉਹਨਾਂ ਨੇ ਆਪਣੇ ਪੇਜ ਤੇ ਤੁਹਾਡੀਆਂ ਡਿਟੇਲ ਪਾਤੀਆਂ।
ਮੇਰੀਆਂ ਡਿਟੇਲਸ ਪਾਤੀਆਂ। ਹਾਂ, ਡਿਟੇਲਸ ਪਾਉਣ ਤੋਂ ਬਾਅਦ ਫਿਰ ਥੋੜੇ ਦਿਨ ਬਾਅਦ ਡਿਲੀਟ ਵੀ ਕਰ ਲਈਆਂ, ਪਰ ਮੈਂ ਸਕਰੀਨ ਰਿਕਾਰਡਿੰਗਸ ਕਰ ਲਈਆਂ ਸੀਗੀਆਂ ਉਹ ਐਵੀਡੈਂਸ ਦੇ ਤੌਰ ਤੇ, ਕਿਉਂਕਿ ਐਵੀਡੈਂਸ, ਹਾਂ, ਮੇਰੇ ਕੋਲ ਹੈਗੀਆਂ ਨੇ ਡਿਟੇਲਸ, ਸਕਰੀਨ ਰਿਕਾਰਡਿੰਗਸ ਹੈਗੀਆਂ ਨੇ, ਕੀਤੀਆਂ ਹੋਈਆਂ ਨੇ।
ਹਾਂ, ਹੂੰ ਉਹ ਡਰਾਉਣ ਲਈ ਸੀ ਤੁਹਾਨੂੰ? ਹੂੰ ਇਹਨਾਂ ਇਹਨਾਂ ਨਾਲ ਫਿਰ ਤੁਹਾਡੀ ਕੋਈ ਉਹ ਹੋਈ ਆਪਣਾ ਟਾਕ ਹੋਈ, ਕੋਈ ਆਡੀਓ ਵੀਡੀਓ ਰਿਕਾਰਡਿੰਗ, ਕੋਈ ਹੋਰ ਮੈਸੇਜ ਚੈਟਿੰਗ ਕੁਝ ਹੋਇਆ?
ਨਹੀਂ, ਇਹ ਜਿਹੜੇ ਕਮੈਂਟਸ ਕਮੈਂਟ ਤਾਂ ਚੱਲਦੇ ਹੀ ਰਹਿੰਦੇ ਆ।
ਹੂੰ ਹੂੰ
ਤੇ ਹੁਣ ਜਿਹੜਾ ਹੈਗਾ ਗੱਲ ਇੱਥੇ ਪਹੁੰਚ ਗਈ ਆ। ਪਹਿਲਾਂ ਗੱਲ ਸੀ ਜਥੇਬੰਦੀ ਦੇ ਤੌਰ ਤੇ, ਜਥੇ ਮੈਂ ਇੱਕ ਆਜ਼ਾਦ ਸਵਾਲ ਪੁੱਛੇ ਸੀ ਇੱਕ ਆਜ਼ਾਦ ਪੱਤਰਕਾਰ ਦੇ ਤੌਰ ਤੇ, ਠੀਕ ਆ, ਇਹਨਾਂ ਨੇ ਮੈਨੂੰ ਜਥੇਬੰਦੀ ਦੇ ਨਾਲ ਜੋੜਤਾ।
ਹੂੰ ਹੂੰ ਹੂੰ
ਚਲੋ ਹੁਣ ਇੱਕ ਵਾਰੀ ਤਾਂ ਮਨਦੀਪ ਸਿੱਧੂ ਨੇ ਵੀਡੀਓ ਪਾਤੀ ਕਿ ਬਈ ਏਕਾ ਕਰਦੇ ਆ, ਇਹਨਾਂ ਚੀਜ਼ਾਂ ਨੂੰ ਰੋਕ ਦਿਓ।
ਹੂੰ ਮਨਦੀਪ ਸਿੱਧੂ ਕੌਣ?
ਮਨਦੀਪ ਸਿੱਧੂ, ਦੀਪ ਸਿੱਧੂ ਦਾ ਭਰਾ, ਵੱਡੇ ਬਾਈ ਜੀ, ਉਹਨਾਂ ਨੇ ਵੀਡੀਓ ਪਾਈ ਕਿ ਏਕਾ ਕਰੋ ਯਾਰ, ਇਹ ਚੀਜ਼ਾਂ ਰੋਕ ਦਿਓ।
ਅੱਛਾ, ਵੱਡੇ ਭਰਾ, ਠੀਕ ਹੈ, ਠੀਕ ਹੈ। ਹੂੰ
ਅਸੀਂ ਵੀ ਉਸ ਟਾਈਮ ਇਹ ਗੱਲ ਨਿਕਲ ਚੁੱਕੀ ਸੀ ਕਿ ਮੇਰੀ ਗੁੜੀਆ ਦੀਆਂ ਡਿਟੇਲਸ ਜਿਹੜੀਆਂ ਇਹਨਾਂ ਕੋਲ ਪਹੁੰਚ ਗਈਆਂ, ਇਹ ਗੱਲ ਨਿਕਲ ਗਈ ਸੀ।
ਕੌਣ ਹੈ ਪਛਾਣ ਵਾਲਾ?
ਹਰਮਨ ਬਾਜਵਾ, ਹਰਮਨ ਬਾਜਵਾ ਵੀ ਇੱਕ ਹੈਗਾ ਬੰਦਾ, ਉਹਦੇ ਤੇ ਕਿਸੇ ਦੀ ਨੂੰਹ ਦੇ ਨਾਲ ਕੁਝ ਇਲਜ਼ਾਮ ਨੇ।
ਇਹ ਕੌਣ ਹੈ ਜੀ? ਖੁੱਲ ਕੇ ਖੁੱਲ ਕੇ ਦੱਸੋ।
ਖੁੱਲ ਕੇ ਮੈਂ ਕਹਿੰਦਾ ਰਹਿਣ ਦੋ।
ਹੂੰ
ਉਹ ਉਹ ਹੋਇਆ ਇਦਾਂ ਕਿ ਦੂਜੀ ਪਾਰਟੀ ਦੀ ਮੈਂ ਇੰਟਰਵਿਊ,
ਮੇਰੇ ਮਨ 'ਚ ਜੋ ਸਵਾਲ ਉੱਠ ਗਿਆ, ਹਰਮਨ ਬਾਜਵਾ ਉਹੀ ਹੈ, ਸ਼ਾਇਦ ਇਹ ਖਰੜ ਦਾ ਨੌਜਵਾਨ ਹੈ, ਤੇ ਜਿਹੜੇ ਇਹ ਬਾਬਾ ਸਰੂਪ ਸਿੰਘ ਨੇ ਸੰਤਸਰ ਗੁਰਦੁਆਰਾ ਚੰਡੀਗੜ੍ਹ ਵਾਲੇ, ਉਹਨਾਂ ਦਾ ਵਿਰੋਧੀ ਹੈ ਜਿਹੜਾ ਉਹ ਸ਼ਖਸ ਹੈ ਇਹ?
ਹਾਂ ਹਾਂ, ਪ੍ਰੋ ਬਾਜਵਾ, ਹਾਂ, ਉਹਨਾਂ ਦਾ ਵਿਰੋਧੀ ਆ। ਉਹਦਾ ਕਈ ਐਫ ਆਈ ਆਰ ਦੇ ਵਿੱਚ ਨਾਮ ਆ, ਕਈ ਜਗ੍ਹਾ ਉਹਦੇ ਤੇ ਕਈ ਘਟੀਆ ਇਲਜ਼ਾਮ ਹੈਗੇ ਨੇ।
ਹੂੰ
ਮੈਂ ਉਹਦੀ ਇੰਟਰਵਿਊ ਨਹੀਂ ਕੀਤੀ।
ਹੂੰ
ਔਰ ਉਹ ਤੜਫਦਾ ਫਿਰਦਾ ਕਿ ਮੈਂ ਉਹਦਾ ਸਾਥ ਨਹੀਂ ਦਿੱਤਾ, ਮੈਂ ਉਹ ਉਹ ਉਸ ਗੰਦ 'ਚ ਮੈਂ ਉਹਦੇ ਨਾਲ ਖੜਿਆ ਨਹੀਂ, ਤੇ ਅੱਜ ਉਹਨੂੰ ਮੌਕਾ ਮਿਲ ਗਿਆ।
ਹੂੰ ਹੂੰ
ਤੇ ਮੈਂ ਮੈਂ ਮੇਰੀਆਂ ਜਿਹੜੀਆਂ ਬੱਚੇ ਦੀਆਂ ਡਿਟੇਲਸ ਆ ਜਾਂ ਮੇਰੀ ਜਿਹੜੀ ਡਿਟੇਲਸ ਆ, ਇਹ ਉਹਨੇ ਪਹੁੰਚਾਈਆਂ ਆ ਕੇ।
ਬਾਜਵੇ ਨੇ? ਅੱਛਾ, ਬਾਜਵੇ ਨੂੰ ਪਤਾ ਸੀ ਤੁਹਾਡੀ ਬੇਟੀ ਦੀ ਕਹਿ ਲਓ, ਅੱਛਾ, ਵੀ ਕਿੱਥੇ ਪੜ੍ਹਦੀ ਹੈ ਬੇਟੀ।
ਬਾਜਵੇ ਨੂੰ ਪਤਾ ਸੀ, ਕਿਉਂਕਿ ਬਾਜਵੇ ਬਾਜਵਾ ਮੇਰੇ ਦਫ਼ਤਰ ਵੀ ਗਿਆ। ਬਾਜਵਾ ਨੂੰ ਇੱਕ ਵਾਰੀ ਮੈਂ ਕਰੈਕਸ਼ਨ ਵਾਸਤੇ ਵੀ ਕਿਹਾ, ਕਿਉਂਕਿ ਮੇਰੇ ਬੱਚੇ ਦੇ ਡੇਟ ਆਫ ਬਰਥ ਦੇ ਵਿੱਚ ਕਰੈਕਸ਼ਨ ਸੀਗਾ ਕੁਝ। ਤੇ ਹੁਣ ਤੁਹਾਨੂੰ ਨਹੀਂ ਪਤਾ, ਜੇ ਜਿਹੜੀ ਡਿਟੇਲ ਮੈਂ ਤੁਹਾਨੂੰ ਦਿੱਤੀ ਆ ਉਹ ਤੁਹਾਨੂੰ ਹੀ ਪਤਾ, ਤੇ ਉਹ ਡਿਟੇਲ ਅੱਗੇ ਚਲੀ ਜਾਵੇ, ਕਲੀਅਰ ਆ ਨਾ, ਜਨਤਕ ਹੋ ਗਈ, ਤਾਂ ਬਾਜਵਾ ਕਰਪਟ ਆ।
ਹੂੰ ਹੂੰ ਜਨਤਕ ਹੋ ਗਈ। ਹੂੰ
ਤੇ ਮੈਂ ਚੈਟ ਕੀਤੀ ਆ, ਉਸ ਚੈਟ ਦੇ ਵਿੱਚ ਵੀ ਸਾਰਾ ਮੈਂ ਇਹਦੇ ਨਾਲ ਗੱਲ ਕੀਤੀ ਆ ਉਸ ਦਿਨ।
ਜਾ ਆਏ ਹੋ ਪੁਲਿਸ ਕੋਲ, ਜਾ ਆਏ ਹੋ?
ਹਾਂ, ਪੁਲਿਸ ਕੋਲ ਮੈਂ ਜਾ ਆਇਆ, ਦਰਖਾਸਤ ਦੇਤੀ ਆ, ਇਨ ਪ੍ਰੋਸੈਸ ਹੈਗੀ ਆ, ਦੇਖੋ ਹੁਣ ਅੱਗੇ ਬਣਦਾ ਕੀ ਆ।
ਹੂੰ ਹੂੰ ਅੱਛਾ, ਤੇ ਕੀ ਕਹਿੰਦੇ ਨੇ ਆਪਣਾ ਅ, ਕਿਸੇ ਉੱਚ ਅਧਿਕਾਰੀ ਨਾਲ ਹੋ ਗਈ ਮੀਟਿੰਗ ਪੁਲਿਸ ਦੇ?
ਤੇ ਚੱਲ ਰਿਹਾ ਸਾਰਾ ਇਨ ਪ੍ਰੋਸੈਸ ਆ, ਜ਼ਿਆਦਾ ਡਿਸਕਲੋਜ਼ ਤਾਂ ਨਹੀਂ ਕਰ ਸਕਦੇ ਆਪਾਂ, ਪਰ ਇਨ ਪ੍ਰੋਸੈਸ ਹੈਗਾ।
ਹੂੰ ਹੂੰ
ਤੇ ਜਦੋਂ ਆਪਾਂ ਸੱਚੇ ਹਾਂ ਤੇ ਗੱਲ ਪਹੁੰਚੇਗੀ।
ਅੱਛਾ, ਮੈਂ ਚਾਹਾਂਗਾ ਤੁਹਾਡੇ ਕੋਲ ਸ਼ਾਇਦ ਇੱਕੋ ਅੰਮ੍ਰਿਤਪਾਲ ਦੀ ਤੇ ਗਗਨ ਪੂਲੇ ਵਾਲੀ ਆਡੀਓ ਰਿਕਾਰਡਿੰਗ ਇੱਕ ਵਾਰ ਉਹ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ, ਇੱਕ ਪਾਸੇ ਟੈਸਟ ਕਰਵਾਉਣ ਜਾਂ ਜੋ ਮਰਜ਼ੀ ਕਰਵਾਉਣ,
ਹੂੰ
ਉਹ ਤੈਨੂੰ ਗਾਲਾਂ ਅਜੇ ਗਾਲਾਂ ਹੀ ਨਿਕਲੀਆਂ ਤੈਨੂੰ, ਤੈਨੂੰ ਕਈ ਕੁਛ ਹੋ ਸਕਦਾ।
ਫੇਕ ਸਾਬਤ ਕਰ ਦੇਣ, ਕਹਿੰਦੇ ਫੇਕ ਆ।
ਤੂੰ ਮੈਨੂੰ ਦੱਸ ਵੀ ਕਿਹੜੇ ਬਾਬੇ ਦਾ ਜ਼ਿਕਰ ਕੀਤਾ?
ਤੂੰ ਕਈ ਕੁਛ ਹੋ ਸਕਦਾ, ਕੀ ਕਰ ਲੇਗਾ ਤੂੰ?
ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ ਇਹਨਾਂ ਦਾ?
ਤੈਨੂੰ ਮੈਂ ਕਿਸ ਲਈ ਐਡਰੈਸ ਦੇਵਾਂ? ਨਹੀਂ ਨਹੀਂ, ਉਧਰ ਹੀ ਆ ਮਾਈਕ, ਉਧਰ ਹੀ ਆ।
ਗੁੰਡਾਗਰਦੀਆਂ ਕਰਦੇ ਨੇ, ਇਸ ਲਈ ਤੈਨੂੰ ਐਡਰੈਸ ਦਵਾਂ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਭੇਜੇ ਮੇਰੇ ਕੋਲ।
ਮੈਂ ਜਾਣਦਾ ਵਾਂ, ਤੂੰ ਐਡਰੈਸ ਦੇ ਆਪਣਾ।
ਹਨਾ ਪ੍ਰਧਾਨਾ, ਆ ਆ ਤੇਰੀ ਪ੍ਰਧਾਨਗੀ, ਆ ਤੇਰਾ ਵਾਰਸ ਪੰਜਾਬ ਆ।
ਤੂੰ ਕੌੜੀ।
ਹੁਣ ਤੁਸੀਂ ਦੇਖੋ ਕਿ ਇਹ ਕਿਰਦਾਰ ਆ ਇਸ ਦਾ, ਔਰ ਖੁੱਲਾ ਚੈਲੰਜ ਆ, ਇਹਦਾ ਲੈਬ ਟੈਸਟ ਕਰਵਾ ਲਓ, ਜਿੱਦਾਂ ਮਰਜ਼ੀ ਕਰਵਾ ਲਓ।
ਹੂੰ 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 ਇਹ ਕਦੋਂ ਆਈ ਕਾਲ ਤੁਹਾਨੂੰ?
ਇਹ ਸ਼ੁਰੂਆਤ ਇੱਥੋਂ ਦੀ ਹੁੰਦੀ ਆ, ਸ਼ੁਰੂਆਤ ਇੱਥੋਂ ਦੀ ਹੁੰਦੀ ਆ।
ਹੂੰ ਕਿੰਨੀ ਕੁ ਪੁਰਾਣੀ ਹੈ ਇਹ?
ਇਹ ਹੈਗੀ ਆ ਮੇਰੇ ਖਿਆਲ ਨਾਲ ਜੁਲਾਈ ਮਹੀਨੇ ਦੀ ਆ।
ਅੱਛਾ,
ਜੁਲਾਈ ਮਹੀਨੇ 'ਚ ਮੈਂ ਇਹਨੂੰ ਇੱਕ ਚੀਜ਼, ਇਹਦੇ ਇਹਦਾ ਜਿਹੜਾ ਆ ਤੰਤਰ ਆ ਨਾ, ਜਿਹੜਾ ਕਮੈਂਟਾਂ 'ਚ ਆ ਰਿਹਾ ਗਾਲਾਂ ਕੱਢਣ ਵਾਲਾ ਤੰਤਰ, ਤੁਸੀਂ ਦੇਖ ਹੀ ਲਿਆ ਜਿੱਥੇ ਜਿੱਥੇ ਵੀਡੀਓ ਪਈ ਆ ਹਰ ਜਗ੍ਹਾ ਇਹਦਾ ਗਾਲਾਂ ਕੱਢਣ ਵਾਲਾ ਤੰਤਰ, ਜਿਹੜਾ ਜਿਹੜੇ ਆਪਣੇ ਆਪ ਨੂੰ ਅਖੌਤੀ ਮਹਿਕਮਾ ਕਹਿੰਦੇ ਆ। ਇਹ ਟਵਿੱਟਰ ਤੇ ਵੀ ਇਹਨਾਂ ਨੇ ਇਹੀ ਗੰਦ ਪਾਇਆ ਹੋਇਆ। ਕਮੈਂਟਾਂ 'ਚ ਤਾਂ ਲਿਖ ਕੇ ਪਾਉਂਦੇ ਆ, ਟਵਿੱਟਰ 'ਚ ਬੋਲ ਕੇ ਪਾਉਂਦੇ ਆ, ਕਲੱਬ ਹਾਊਸ 'ਚ ਬੋਲ ਕੇ ਪਾਉਂਦੇ ਆ। ਉੱਥੇ ਕੁਝ ਭੈਣਾਂ ਨੇ ਨਾ ਇਹਨਾਂ ਦੀਆਂ ਸਕਰੀਨ ਰਿਕਾਰਡਿੰਗਸ ਕਰਕੇ ਉਹ ਸ਼ੇਅਰ ਕੀਤੀਆਂ ਵੀ ਆਹ ਦੇਖੋ ਇਹਨਾਂ ਦੀਆਂ ਗੱਲਾਂ। ਗੱਲਾਂ ਪਤਾ ਕੀ ਨੇ? ਨਿਰਭਇਆ ਕਾਂਡ ਤੁਹਾਨੂੰ ਯਾਦ ਆ, ਆਪਾਂ ਸਾਰਿਆਂ ਨੂੰ ਯਾਦ ਆ, ਉਸ ਬੱਚੀ ਦੇ ਨਾਲ ਕੀ ਕੁਛ ਹੋਇਆ, ਰੂਹ ਕੰਬਦੀ ਉਹ ਅੱਜ ਵੀ ਸੁਣ ਕੇ।
ਦੋ ਹਜ਼ਾਰ ਬਾਰਾਂ,
ਤੇ ਇਹ ਲੋਕ ਸ਼ਾਬਦਿਕ ਬਲਾਤਕਾਰੀ ਜਿਹੜੇ ਨੇ ਉੱਥੇ ਟਵਿੱਟਰ ਤੇ ਔਰ ਉੱਥੇ ਕਰਦੇ ਨੇ ਸਰੀਏ ਧੱਕਣ ਦੀਆਂ ਗੱਲਾਂ, ਸਫੇਦੇ ਧੱਕਣ ਦੀਆਂ ਗੱਲਾਂ, ਕਿਹਦੇ? ਸਿੱਖ ਬੀਬੀਆਂ ਦੇ।
ਸਮਝ ਗਿਆ ਮੈਂ।
ਉਹਦੀਆਂ ਸਕਰੀਨ ਰਿਕਾਰਡਿੰਗਸ।
ਅੱਛਾ, ਇਹਦੇ 'ਚ ਗਗਨ ਪੂਲਾ ਕੌਣ ਹੈ?
ਗਗਨ ਪੂਲਾ ਇਹਨਾਂ ਦੇ ਨਾਲ ਹੀ ਆ, ਇਹਨਾਂ ਦੀ I T team ਦਾ ਹੀ ਬੰਦਾ ਆ, ਉਹ ਅੰਡਰ ਕਵਰ ਚੱਲਦਾ ਆ।
ਹੂੰ
ਉਹਨੂੰ ਇਹ ਲੱਗਿਆ ਕਿ ਇਹ ਦੋਨਾਂ ਨੇ ਰਲ ਕੇ ਮੈਨੂੰ ਫੋਨ ਕੀਤਾ, ਦੋਨਾਂ ਨੇ ਰਲ ਕੇ ਗਾਲਾਂ ਕੱਢੀਆਂ। ਇੱਕ ਤੁਹਾਨੂੰ ਯਾਦ ਹੋਣਾ ਜਿੱਥੇ ਕਹਿੰਦਾ, ਮੈਂ ਇਹਨੂੰ ਕਿਹਾ ਵੀ ਹੁਣ ਜੇ ਗਾਲ ਕੱਢਦੀ ਤਾਂ ਮੈਂ ਜਲੂਸ ਕੱਢੂੰਗਾ, ਕਿਉਂਕਿ ਉਸ ਤੋਂ ਪਹਿਲਾਂ ਇਹ ਮੈਨੂੰ ਗਾਲਾਂ ਕੱਢ ਚੁੱਕੇ ਸੀ। ਉਸ ਤੋਂ ਪਹਿਲਾਂ ਇਹ ਮੇਰੇ ਮੈਨੂੰ ਗਾਲਾਂ ਕੱਢ ਚੁੱਕੇ ਸੀ, ਇਹ ਕਕਾਰਾਂ ਨੂੰ ਵੀ ਬੜਾ ਕੁਝ ਕਹਿ ਚੁੱਕੇ ਸੀਗੇ। ਕਿਉਂਕਿ ਆਹ ਦੇਖੋ ਮੇਰਾ ਟਾਰਗੇਟ ਹੈਗਾ, ਮੈਂ ਹੁਣ ਅੱਧਾ ਕਿਲੋ ਦਾ ਪਾਇਆ ਹੋਇਆ, ਤੇ ਮੇਰਾ ਇਹ ਕਈ ਵਾਰੀ ਗੱਲ ਹੋਈ ਆ ਵੀ ਤੂੰ ਕਿਉਂ ਪਾਇਆ, ਇਹ ਕਲੱਬ ਹਾਊਸ ਤੇ ਵੀ ਗੱਲ ਹੋਈ ਆ, ਤੇ ਇਹਨਾਂ ਨੇ ਇੱਥੇ ਤੱਕ ਵੀ ਗੱਲ ਕੀਤੀ ਆ।
ਨਹੀਂ, ਤੁਸੀਂ ਕੀ ਲੱਗਦਾ ਕਿ ਜਿੱਦਾਂ ਹੁਣ ਮੈਂ ਤੁਹਾਡਾ ਇਹ ਪੱਖ ਸਾਹਮਣੇ ਲਿਆ ਰਿਹਾ, ਤਾਂ ਕੀ ਲੱਗਦਾ, ਮੈਂ ਵੀ ਥੋੜੀ ਜਿਹੀ ਆਪਣੀ ਨਿੱਜੀ ਜਾਣਕਾਰੀ ਜਜ਼ਬਾਤ ਚ ਆ ਕੇ ਤੁਹਾਨੂੰ ਦੱਸ ਗਿਆ ਜਾਂ ਦੁਨੀਆ ਨਾਲ ਸ਼ੇਅਰ ਕਰ ਲਾਂਗਾ, ਤੇ ਉਹ ਮੈਨੂੰ ਵੀ ਕੱਲ ਨੂੰ ਟਾਰਗੇਟ ਕਰਨਗੇ?
ਕਰਨਗੇ ਜੀ।
ਵੀ ਇਹਨੂੰ ਪਿੱਛੇ ਹਟਾਈਏ, ਵੀ ਇਹ ਜ਼ਿਆਦਾ ਹੀ ਭਗਤ ਸਿੰਘ ਦੇ ਨੇੜੇ ਜਾ ਰਿਹਾ।
ਜਦੋਂ ਜਦੋਂ ਤੁਹਾਨੂੰ ਚੁੱਪ ਕਰਵਾਉਣਾ ਆ ਤੇ ਫਿਰ ਕਰਨਗੇ। ਬਲੈਕਮੇਲਿੰਗ ਆ ਨਾ ਇਹ। ਹੁਣ ਦੇਖੋ, ਇੱਕ ਇੱਕ ਪਾਸੇ ਮੇਰੇ ਦਫ਼ਤਰ ਦੀਆਂ ਲੋਕੇਸ਼ਨ ਜਨਤਕ ਹੋ ਜਾਂਦੀਆਂ, ਦੂਜੇ ਪਾਸੇ ਮੇਰੇ ਜਵਾਕਾਂ ਤੱਕ ਪਹੁੰਚ ਜਾਂਦੇ ਨੇ, ਮੈਨੂੰ ਟਾਰਗੇਟ ਕੀਤਾ ਜਾਂਦਾ। ਮੇਰੇ ਨਾਲ ਦੇ ਜਿਹੜੇ ਹੈਗੇ ਆ ਉਹ ਬੈਕਆਊਟ ਕਰ ਜਾਂਦੇ ਆ, ਜਿੱਦਾਂ ਵੀਰ ਦਵਿੰਦਰ ਆ, ਵੀਰ ਦਵਿੰਦਰ ਮਾਫੀ ਮੰਗ ਜਾਂਦਾ। ਇੱਕ ਦੁਬਈ ਦਾ ਕੇਸ ਹੁਣੇ ਹੋਇਆ, ਦੁਬਈ 'ਚ ਕਿਸੇ ਨੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਵੀਰ ਨੇ, ਉਹਨੇ ਦੱਸਿਆ ਕਿ ਇਹਨਾਂ ਦੀ ਕੋਈ ਟਰਾਂਸਪੋਰਟ ਆ ਉੱਥੇ, ਉਹ ਉਹਦੇ 'ਚ ਕੁਛ ਕੁਛ ਲੋਕਾਂ ਦੇ ਪੈਸੇ ਦੱਬੇ ਹੋਏ ਆ। ਉਹਨੇ ਭਰਾ ਨੇ ਵੀਡੀਓ ਕੀਤੀ, ਵੀਡੀਓ ਕਰਨ ਤੋਂ ਬਾਅਦ ਉਹਨੂੰ ਸੱਤ ਤੋਂ ਅੱਠ ਘੰਟੇ ਦੇ ਅੰਦਰ ਮਾਫੀ ਮੰਗਣੀ ਪਈ। ਹੁਣ ਤੁਸੀਂ ਇਹ ਦੇਖੋ ਕਿ ਮੈਂ ਤਾਂ ਇੱਕ ਪੱਤਰਕਾਰ ਹਾਂ, ਮੇਰੇ ਨਾਲ ਪਿਛਲੇ ਢਾਈ ਮਹੀਨੇ 'ਚ ਇਹ ਕੁਝ ਹੋਇਆ, ਮੈਂ ਬੈਕਆਊਟ ਨਹੀਂ ਕੀਤਾ, ਮੈਂ ਖੜਿਆ, ਅੱਜ ਵੀ ਖੜਿਆ ਵੀ ਕੋਈ ਗੱਲ ਨਹੀਂ, ਇੱਕ ਵਾਰੀ ਗੁੜੀਆ ਵਾਲੇ ਪਾਸੇ ਨੂੰ ਆਣਗੇ।
ਪਰਿਵਾਰ ਨੂੰ, ਆਪਣੇ ਆਪ ਨੂੰ ਜਾਨ ਦਾ ਖਤਰਾ ਲੱਗਦਾ ਇਹਨਾਂ ਤੋਂ ਤੁਹਾਨੂੰ, ਲਾਈਫ ਥ੍ਰੈਟ?
ਉਹ ਤਾਂ ਜੋ ਇਹਨਾਂ ਦੀਆਂ ਘਟੀਆ ਕਰਤੂਤਾਂ ਨੇ, ਕਿਤੇ ਨਾ ਕਿਤੇ ਤੱਕ ਇਹ ਤੇ ਜਾਣਗੇ। ਹੁਣ ਜਿਹੜਾ ਉਹ ਦੁਬਈ ਵਾਲਾ ਮੁੰਡਾ ਆ, ਤੁਸੀਂ ਉਹ ਦੇਖੋ, ਇੱਕ ਆਮ ਬੰਦਾ, ਉਹਦੇ ਨਾਲ ਕੀ ਕੁਝ ਹੋਇਆ ਹੋਊਗਾ, ਉਹਨੂੰ ਮਾਫੀ ਕਿਉਂ ਮੰਗਣੀ ਪਈ? ਵੀਰ ਦਵਿੰਦਰ ਨੂੰ ਮਾਫੀ ਕਿਉਂ ਮੰਗਣੀ ਪਈ? ਮਾਫੀ ਉਹਨਾਂ ਨੇ ਮੰਗੀ ਆ ਜਾਂ ਮਾਫੀ ਮੰਗਵਾਈ ਗਈ ਆ? ਤੇ ਅੱਜ ਕਹਾਣੀ ਇੱਥੇ ਆ ਕਿ ਅੱਜ ਇਹ ਦੁਆਬੀ ਤੋਂ ਮਾਫੀ ਮੰਗਵਾ ਲੈਣ ਤੇ ਦੁਆਬੀ ਮਾਫੀ ਮੰਗ ਜੇ ਤੇ ਬਸ ਇਹਨਾਂ ਦੀ ਬੱਲੇ ਬੱਲੇ ਆ।
ਹੂੰ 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 ਨਹੀਂ, ਪਰ ਮੈਂ ਕਿੰਨੇ ਹੀ ਨਾਮ ਲੈ ਕੇ ਹਟਿਆ ਜਿਹੜੇ ਸਾਰੇ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਮਤਲਬ ਕਨਸੈਪਟ ਨੂੰ ਲੈ ਕੇ ਸਮਝ ਨਹੀਂ ਹੈ, ਗੱਲਾਂ ਉਹ ਕਿੱਦਾਂ ਦੀਆਂ ਕਰ ਰਿਹਾ ਹੈ, ਭਿੰਡਰਾਂ ਵਾਲੇ ਦਾ ਆਪਣੇ ਆਪ ਨੂੰ ਜੇ ਨੁਮਾਇੰਦਾ ਦੱਸਦਾ ਜਾਂ ਦੀਪ ਸਿੱਧੂ ਦਾ ਨੁਮਾਇੰਦਾ ਦੱਸਦਾ, ਤਾਂ ਵਿਰੋਧਤਾ ਕਿਤੇ ਨਾ ਕਿਤੇ punjab ਦਾ ਬੁੱਧੀਜੀਵੀ ਵਰਗ ਹੀ ਉਹਦੀ ਕਰ ਰਿਹਾ ਹੈਗਾ। ਸੋ ਇਸ ਦੇ ਬਾਵਜੂਦ ਉਹ ਉਹਨਾਂ ਨੂੰ ਕੁਝ ਨਹੀਂ ਕਹਿ ਰਿਹਾ।
ਬੰਤਾ ਸਿੰਘ ਜੀ ਨੇ ਗੱਲ ਕੀਤੀ ਸੀ, ਬੰਤਾ ਸਿੰਘ ਨੂੰ ਕਿਸ ਤਰੀਕੇ ਨਾਲ ਹਰਾਸ ਕੀਤਾ ਗਿਆ। ਕੁੱਕੀ ਗਿੱਲ, ਕੁੱਕੀ ਗਿੱਲ ਦੇਖੋ, ਅਸੀਂ ਜੋ ਉਹਨਾਂ ਨੇ ਕਰਤਾ, ਮੇਰੀ ਉਨਤਾਲੀ ਸਾਲ ਉਮਰ ਆ ਤੇ ਉਹਨਾਂ ਦਾ ਤਾਂ ਦਸ ਸਾਲ ਦੀ ਇੱਕ ਉਹਨਾਂ ਦੀ ਕਾਲ ਕੋਠੜੀ ਆ, ਪੰਜ ਸਾਲ ਦੀ ਓਪਨ ਕੈਦ ਆ, ਸੱਤ ਅੱਠ ਸਾਲ ਦੀ ਇੰਡੀਆ ਦੇ ਅੰਦਰ ਕੈਦ ਆ।
ਸੈਕਰੀਫਾਈਸ ਹੈਗਾ ਮਤਲਬ,
ਹਨਾ। ਮੇਰੇ ਖਿਆਲ ਨਾਲ ਮੇਰੀ ਅੱਧੀ ਉਮਰ ਤੋਂ ਵੱਧ ਤਾਂ ਉਹਨਾਂ ਨੇ ਜੇਲ੍ਹਾਂ 'ਚ ਕੱਟੇ ਨੇ, ਠੀਕ ਆ। ਕੁੱਕੀ ਗਿੱਲ ਦੇ ਕੁੱਕੀ ਗਿੱਲ ਦੇ ਨੌ ਦੇ ਬਰਾਬਰ ਵੀ ਕੁਰਬਾਨੀ ਨਹੀਂ ਹੈ ਮੇਰੀ, ਮੈਂ ਬਾਕੀਆਂ ਦੀ ਨਹੀਂ ਕਹਿੰਦਾ। ਇਹ ਲੋਕਾਂ ਨੇ ਕੁੱਕੀ ਗਿੱਲ ਦਾ ਕੀ ਬਣਾਇਆ? ਕੁੱਕੀ ਗਿੱਲ ਨੇ ਜਵਾਬ ਜਵਾਬ ਦਿੱਤਾ ਨਾ, ਕੁੱਕੀ ਗਿੱਲ ਨੇ ਸਵਾਲ ਖੜੇ ਕੀਤੇ, ਕੁੱਕੀ ਗਿੱਲ ਨੇ ਇਹੀ ਪੁੱਛਿਆ ਨਾ ਵੀ ਤੁਹਾਡੀ ਕੀ ਕੁਰਬਾਨੀ ਆ, ਤੇ ਉਹਦਾ ਕੀ ਬਣਾਇਆ? ਬਾਬਾ ਬੰਤਾ ਸਿੰਘ ਦੇ ਨਾਲ ਕੀ ਹੋਇਆ, ਹੈਨਾ, ਆ ਵੀਰ ਦਵਿੰਦਰ ਦੇ ਨਾਲ ਕੀ ਹੋਇਆ, ਉਹ ਡਰਾਈਵਰ ਦੇ ਨਾਲ ਵੀ ਇਹੀ ਹੋਇਆ ਜਿਹੜਾ ਹਾਂ, ਦੁਬਈ ਵਾਲਾ ਡਰਾਈਵਰ, ਮਾਫੀ ਮੰਗਾਈ ਗਈ ਨਾ।
ਦੁਬਈ ਵਾਲਾ। ਮਤਲਬ ਇਹ ਕੀ ਲੱਗਦਾ ਤੁਹਾਨੂੰ ਕਿ ਇਹਨਾਂ ਨੇ ਮੈਂਟੈਲਿਟੀ ਇਹ ਬਣਾਉਣੀ ਹੈ ਕਿ ਜਿਹੜਾ ਦੱਬਦਾ ਦਬਾ ਲਓ, ਜਿਹੜਾ ਡਰਦਾ ਡਰਾ ਲਓ, ਹੂੰ
ਡਰਾ ਕੇ ਸਾਰਿਆਂ ਨੂੰ ਚੁੱਪ ਕਰਾਇਆ ਜਾਵੇ, ਕੋਈ ਵੀ ਬੁੱਧੀਜੀਵੀ ਇਹਨਾਂ ਦੇ ਖਿਲਾਫ ਨਾ ਬੋਲੇ, ਕੋਈ ਬੋਲ ਨਾ ਸਕੇ, ਤੇ ਜੇ ਕੋਈ ਬੋਲਦਾ ਤੇ ਉਹਦਾ ਹਸ਼ਰ ਇਦਾਂ ਦਾ ਕਰੋ ਕਿ ਦੂਜਾ ਕੋਈ ਹਿੰਮਤ ਨਾ ਕਰੇ।
ਪੁਲਿਸ ਤੇ ਭਰੋਸਾ ਹੈ?
ਅ ਦੇਖੋ, ਕਰਨਾ ਪੈਣਾ, ਭਰੋਸਾ ਤਾਂ ਕਰਨਾ ਪੈਣਾ ਹੀ ਆ, ਕਿਉਂਕਿ ਇੱਕ ਸਿਸਟਮ ਚਲਾ ਰਹੇ ਨੇ ਪੂਰਾ ਔਰ ਮੈਂ ਸਾਰੇ ਵੈਲਿਡ ਐਵੀਡੈਂਸ ਦੇ ਕੇ ਆਇਆ। ਹੁਣ ਅੱਗੇ ਦੇਖੋ ਬਣਦਾ ਕੀ ਆ।
ਹਨਾ। ਤੇ
ਡਰ ਹੈਗਾ, ਦਬ ਜਾਓਗੇ? ਆੜਨੇ ਤੱਕ ਗਾਣਾ ਗਾਓਗੇ, ਦਬਦਾ ਕਿੱਥੇ ਆ?
ਨਹੀਂ ਨਹੀਂ ਦੱਬਦਾ ਕਿੱਥੇ ਆ, ਉਹ ਤਾਂ ਬਾਅਦ ਦੀ ਗੱਲ ਆ। ਥੋੜ੍ਹਾ ਜਿਹਾ ਕਿਉਂਕਿ ਆਪਾਂ ਸਿੱਖੀ ਨਾਲ ਜੁੜੇ ਹੋਏ ਆ ਤੇ ਸਿੱਖੀ ਦਾ ਇਹ ਅਸੂਲ ਹੈਗਾ ਕਿ ਜੇ ਮੈਦਾਨੇ ਜੰਗ 'ਚ ਉਤਰ ਗਏ ਤੇ ਪਿੱਛੇ ਨਹੀਂ ਮੁੜਨਾ, ਤੇ ਪਿੱਛੇ ਨਹੀਂ ਮੁੜਦੇ, ਅੱਗੇ ਅੱਗੇ ਹੀ ਚੱਲਾਂਗੇ।
ਹੂੰ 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 ਹੂੰ
ਦੇਖਦੇ ਹਾਂ ਕਿ ਗੁਰੂ ਸਾਹਿਬ ਕਿੱਥੇ ਤੱਕ ਲੈ ਕੇ ਜਾਂਦੇ ਆ, ਗੁਰੂ ਸਾਹਿਬ ਨੇ ਕਿੱਥੇ ਤੱਕ ਜਾਣਾ ਲਿਖਿਆ।
ਸੋ ਭਗਤ ਸਿੰਘ ਦੁਆਬੀ ਹੋਣੀ ਕਹਿ ਰਹੇ ਨੇ, ਉਹੀ ਚੀਜ਼ ਹੈ ਕਿ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਅੰਮ੍ਰਿਤਪਾਲ ਨਾਲ, ਪਰ ਜੇ ਉਹਦੇ ਕੋਈ ਮਨਸੂਬੇ ਸਹੀ ਨਹੀਂ ਹੈਗੇ, ਕਿਸੇ ਦੇ ਫੇਮ ਨੂੰ ਚੱਕ ਕੇ ਉਹਦੇ ਰਸਤੇ ਤੇ ਤੁਰ ਪੈਣਾ। ਸੋ ਅਸੀਂ ਵੀ ਕਹਿ ਰਹੇ ਹਾਂ, ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਸਾਡੇ ਪਲੇਟਫਾਰਮ ਤੇ ਆ ਕੇ ਗੱਲ ਕਰਨਾ ਚਾਹਣ ਤਾਂ ਅੰਮ੍ਰਿਤਪਾਲ ਜ਼ਰੂਰ ਕਰਨ। ਅਸੀਂ ਸੰਪਰਕ 'ਚ ਵੀ ਕਰ ਰਹੇ ਹਾਂ, ਪਰ ਸਾਡੇ ਤੱਕ ਉਹਨਾਂ ਦਾ ਕੋਈ ਹਲੇ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ। ਨੌਜਵਾਨ ਹੁਣ ਇਹਨੂੰ ਕਿੱਦਾਂ ਭਗਤ ਸਿੰਘ ਨੂੰ, ਇਹਦੀ ਪੰਜ ਸਾਲਾਂ ਦੀ ਬੱਚੀ ਨੂੰ, ਜਿਨ੍ਹਾਂ ਦੇ ਧੀਆਂ ਹੋਣਗੀਆਂ ਭਾਵੇਂ ਵਿਆਹੀਆਂ ਵੀ ਹੋਣ, ਉਹ ਸਮਝ ਸਕਣਗੇ ਕਿ ਕਿਸੇ ਧੀ ਨੂੰ ਇੱਦਾਂ ਟਾਰਗੇਟ ਕਰਨਾ, ਬੰਦੇ ਨੂੰ ਤੁਸੀਂ ਡਰਾਉਣਾ ਚਾਹੁੰਦੇ ਹੋ, ਪਰਿਵਾਰ ਨੂੰ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਕਰ ਰਹੇ ਹੋ। ਔਰ ਖਾਸ ਕਰ ਜਿੱਦਾਂ ਭਗਤ ਸਿੰਘ ਕਹਿ ਰਹੇ ਨੇ ਕਿ ਇਹ ਆਪਣਾ ਚਾਚਾ ਬਘੇਲ, ਇੰਜਣ ਮਹਿਕਮਾ, ਸ਼ਾਬਦਿਕ ਬਲਾਤਕਾਰੀ ਜਿਹੜੇ ਨੇ ਜਾਂ ਕਰਮਾ ਸੁਪਾਰੀ ਜਾਂ ਹੋਰ ਜਿਹੜੇ ਸ਼ਖਸ ਨਾਲ ਮਿਲੇ ਹੋਏ ਨੇ, ਇੱਦਾਂ ਜੇ ਤੁਸੀਂ ਥ੍ਰੈਟ ਕਰਕੇ ਕਿਸੇ ਨੂੰ ਕਹੋਗੇ, ਕਿਸੇ ਦੇ ਗਲਤ ਮਨਸੂਬਿਆਂ ਤੋਂ ਅਸੀਂ ਪਰਦਾ ਨਾ ਚੱਕੀਏ, ਤਾਂ ਇੱਦਾਂ ਸ਼ਾਇਦ ਇਹਨਾਂ ਦੀ ਆਪਣੀ ਜਿਹੜਾ ਖੁਰਾਕ ਜਾਂ ਉਹਨਾਂ ਦੀ ਨਹੀਂ ਹੈਗੀ ਤੇ ਨਾ ਇਹਨਾਂ ਦੀ ਆਪਣੀ ਜਿਹੜਾ ਰੂਹ ਮੰਨੇਗੀ। ਕੁਝ ਹੋਰ ਵੀ ਆ ਰਿਹਾ ਜ਼ਿਹਨ 'ਚ?
ਇੱਥੇ ਮੈਂ ਇੱਕ ਚੀਜ਼, ਤੁਸੀਂ ਜਦੋਂ ਗੱਲ ਕੀਤੀ ਗੁੜੀਆ ਦੀ, ਦੇਖੋ ਚਾਹੇ ਮੈਂ ਵਿਰੋਧੀ ਹਾਂ, ਸੰਤ ਬਾਬਾ ਜਰਨੈਲ ਸਿੰਘ ਜੀ ਜਦੋਂ ਆਪਣੇ ਮਤਲਬ ਪ੍ਰੈਜ਼ੈਂਟ ਸੀਗੇ ਦੇਹ ਰੂਪ ਦੇ ਵਿੱਚ, ਉਹਨਾਂ ਦੇ ਕੋਲ ਹਿੰਦੂ ਵੀ ਆਏ ਗੱਲਬਾਤ ਕਰਨ, ਉਹਨਾਂ ਨੇ ਵਾਰਤਾਲਾਪ ਕੀਤੀ।
ਹਾਂ ਹਾਂ ਹੂੰ
ਗੁਰੂ ਨਾਨਕ ਦੇਵ ਜੀ ਮੱਕੇ ਗਏ, ਮੱਕੇ ਵਾਲਿਆਂ ਨਾਲ ਵਾਰਤਾਲਾਪ ਕੀਤੀ। ਸਿੱਧਾਂ ਕੋਲ ਗਏ, ਰਾਖਸ਼ ਕੋਡੇ ਕੋਲ ਗਏ, ਉਹ ਬਾਅਦ ਚ ਭਾਈ ਗੋਡਾ ਹੋ ਗਿਆ, ਪਰ ਆਪਾਂ ਅੱਜ ਵੀ ਉਹਨੂੰ ਰਾਖਸ਼ ਹੀ ਕਹੀ ਜਾਂਦੇ ਹਾਂ, ਹਨਾ। ਸੰਵਾਦ ਆ ਹਰ ਜਗ੍ਹਾ। ਅੱਜ ਮੈਂ ਸਵਾਲ ਪੁੱਛੇ ਨੇ, ਇਹਨਾਂ ਕੋਲ ਕੋਈ ਪਾਵਰ ਨਹੀਂ ਹੈ ਫਿਲਹਾਲ ਅਗਰ ਦੇਖਿਆ ਜਾਵੇ, ਇਹ ਇਹ ਪਾਵਰਲੈਸ ਨੇ, ਹਨਾ, ਇਹਨਾਂ ਕੋਲ ਪਾਵਰ ਨਹੀਂ ਹੈ ਤੇ ਇਹ ਮੇਰੇ ਜਵਾਕਾਂ ਤੱਕ ਪਹੁੰਚ ਗਏ ਨੇ। ਹੋਰ ਜਿਹੜੇ ਸਵਾਲ ਕਰਨ ਵਾਲੇ ਨੇ, ਉਹ ਦੁਬਈ ਵਾਲਾ ਮੁੰਡਾ ਉਹਦੇ ਘਰ ਤੱਕ ਪਹੁੰਚ ਗਏ ਨੇ। ਜਦੋਂ ਇਹਨਾਂ ਕੋਲ ਪਾਵਰ ਆ ਜਾਏਗੀ, ਇੱਕ ਪਾਵਰ ਨਾ ਇੱਕ ਜਿੱਦਾਂ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਪਾਵਰ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਵਰਗੇ ਦੇ ਵਰਗੇ ਤੋਂ ਕੋਲ ਚੰਗੀ ਲੱਗਦੀ ਆ, ਪਰ ਇਹਨਾਂ ਦੇ ਹੱਥ ਚਾਚੇ ਬਘੇਲ ਵਰਗੇ ਜਿਹੜੇ ਨੇ, ਜਿਹੜੇ ਆਪਣੀ ਭੈਣ ਦੇ ਨਾਲ ਮਤਲਬ ਇਹਨਾਂ ਦੀਆਂ ਪਿਛਲੇ ਸਮੇਂ 'ਚ ਆਰਗਿਊ ਚੱਲਿਆ, ਵਿਵਾਦ ਚੱਲਿਆ, ਹਨਾ, ਭੈਣ ਨੇ ਇਲਜ਼ਾਮ ਲਗਾਏ ਨੇ, ਇਹਨਾਂ ਦੇ ਹੱਥ ਜਦੋਂ ਪਾਵਰ ਆਏਗੀ ਤੇ ਫਿਰ ਸਾਡੇ ਜਵਾਕਾਂ ਨੂੰ ਅੱਜ ਤਾਂ ਇਹ ਥ੍ਰੈਟ ਦੇ ਰਹੇ ਨੇ, ਕੱਲ੍ਹ ਨੂੰ ਤਾਂ ਇਹ ਘਰੋਂ ਚੱਕ ਲਿਆਉਣਗੇ।
ਹੂੰ ਵਿਵਾਦ ਹੋਏ ਨੇ।